ਅੱਜ ਬਈ ਅਸੀਂ ਖੜ੍ਹੇ ਹਾਂ ਸੇਮੇ ਪਿੰਡ ਦੇ ਸਕੂਲ ਦੇ ਵਿੱਚ, ਪ੍ਰਾਇਮਰੀ ਸਕੂਲ 'ਚ, ਤੇ ਅੱਜ ਆਹ ਵੀਰਾਂ ਵੱਲੋਂ ਤੇ ਕੁਝ ਪਿੰਡ ਦੇ ਹੋਰ ਵਧੀਆ ਜੋ ਲੋਕ ਨੇ, ਜੋ ਸੋਚਦੇ ਨੇ ਆਪਣੇ ਪਿੰਡ ਬਾਰੇ, ਸਕੂਲ 'ਚ ਬਈ ਪੱਖੇ ਲੈ ਕੇ ਆਏ ਨੇ। ਖਾਸ ਕਰਕੇ ਬਹੁਤ ਹੀ ਜ਼ਿਆਦਾ ਜ਼ਰੂਰਤ ਸੀਗੀ ਪੱਖਿਆਂ ਦੀ, ਠੀਕ ਹੈ। ਬੱਚੇ ਗਰਮੀ ਦੇ ਵਿੱਚ ਬਹੁਤ ਹੀ ਜ਼ਿਆਦਾ ਔਖੇ ਹੁੰਦੇ ਸੀਗੇ ਤੇ ਬਾਈਆਂ ਨੇ ਹੈਲਪ ਕੀਤੀ ਹੈ। ਟੀਚਰਾਂ ਨੇ ਇਹਨਾਂ ਨੂੰ ਬੇਨਤੀ ਕੀਤੀ ਸੀਗੀ ਵੀ ਬਾਈ ਸਾਨੂੰ ਪੱਖਿਆਂ ਦੀ ਲੋੜ ਹੈਗੀ। ਜਿੰਨਾ ਟੀਚਰਾਂ ਦਾ ਹੋ ਸਕਦਾ ਉਹ ਕਰ ਰਹੇ ਨੇ ਤੇ ਜਿੰਨਾ ਸਾਡੇ ਪਿੰਡ ਦਿਆਂ ਨੇ ਹੋਇਆ ਓਨਾ ਕਰਿਆ ਬਾਈ ਜੀ। ਅੱਜ 9-10 ਪੱਖੇ ਲੈ ਕੇ ਆਏ ਨੇ ਬਾਈ, ਹਨਾ? ਤੇ ਬਾਈਆਂ ਨੂੰ। ਹੋਰ ਬਾਈ ਠੀਕ ਹੋ ਜੀ? ਤੇ ਬਾਈ, ਕਿੰਨਾਂ ਵੱਲੋਂ ਇਹ ਸੇਵਾ ਕੀਤੀ ਗਈ ਹੈ?
ਬਾਈ ਸਤਿ ਸ੍ਰੀ ਅਕਾਲ ਪਹਿਲਾਂ ਤਾਂ।
ਸਤਿ ਸ੍ਰੀ ਅਕਾਲ ਜੀ।
ਆਪਣੇ ਪਿੰਡ ਸਰਕਾਰੀ ਪ੍ਰਾਇਮਰੀ ਸਕੂਲ ਆ ਸੇਮਾ ਕਲਾਂ ਦਾ।
ਜੀ ਬਾਈ ਜੀ।
ਤੇ ਸਾਡੀ ਸਾਰੇ ਪਿੰਡ ਵਾਲਿਆਂ ਨੂੰ ਤੇ ਜਿੰਨੇ ਵੀ ਸਾਡੇ ਭਰਾ ਜਿਵੇਂ ਅਲੱਗ-ਅਲੱਗ
ਵੀ ਬਾਈ ਸਾਨੂੰ ਪੱਖਿਆਂ ਦੀ ਲੋੜ ਹੈਗੀ, ਜਿੰਨਾ ਟੀਚਰਾਂ ਦਾ ਹੋ ਸਕਦਾ ਉਹ ਕਰ ਰਹੇ ਨੇ ਤੇ ਜਿੰਨਾ ਸਾਡੇ ਪਿੰਡ ਦਿਆਂ ਨੇ ਹੋਇਆ ਓਨਾ ਕਰਿਆ ਬਾਈ ਜੀ। ਅੱਜ 9-10 ਪੱਖੇ ਲੈ ਕੇ ਆਏ ਨੇ ਬਾਈ, ਹਨਾ? ਤੇ ਬਾਈਆਂ ਨੂੰ। ਹੋਰ ਬਾਈ ਠੀਕ ਹੋ ਜੀ? ਤੇ ਬਾਈ, ਕਿੰਨਾਂ ਵੱਲੋਂ ਇਹ ਸੇਵਾ ਕੀਤੀ ਗਈ ਹੈ?
ਬਾਈ ਸਤਿ ਸ੍ਰੀ ਅਕਾਲ ਪਹਿਲਾਂ ਤਾਂ।
ਸਤਿ ਸ੍ਰੀ ਅਕਾਲ ਜੀ।
ਆਪਣੇ ਪਿੰਡ ਸਰਕਾਰੀ ਪ੍ਰਾਇਮਰੀ ਸਕੂਲ ਆ ਸੇਮਾ ਕਲਾਂ ਦਾ।
ਜੀ ਬਾਈ ਜੀ।
ਤੇ ਸਾਡੀ ਸਾਰੇ ਪਿੰਡ ਵਾਲਿਆਂ ਨੂੰ ਤੇ ਜਿੰਨੇ ਵੀ ਸਾਡੇ ਭਰਾ ਜਿਵੇਂ ਅਲੱਗ-ਅਲੱਗ ਗਰੁੱਪਾਂ ਦੇ ਵਿੱਚ ਜੁੜੇ ਹੋਏ ਆ, ਉਹਨਾਂ ਨੂੰ ਇੱਕ ਬੇਨਤੀ ਹੈ ਵੀ ਆਪਣੇ ਗੁਰਦੁਆਰਾ ਸਾਹਿਬ ਵੀ ਬਹੁਤ ਸੋਹਣਾ ਬਣ ਗਿਆ।
ਜੀ ਬਾਈ। ਠੀਕ ਹੈ ਜੀ।
ਤੇ ਜਿਹਦੇ ਵਿੱਚੋਂ ਆਪਣਾ ਭਵਿੱਖ ਜਿਹੜੇ ਸਕੂਲਾਂ ਦੇ ਵਿੱਚੋਂ ਨਿਕਲਣਾ ਹੈ, ਤੇ ਹੁਣ ਥੋੜ੍ਹਾ ਜਿਹਾ ਉਹਦੇ ਵੱਲ ਧਿਆਨ ਦਿੱਤਾ ਜਾਵੇ।
ਹਾਂਜੀ।
ਜਿਵੇਂ ਆਪਣਾ ਸਰਕਾਰੀ ਹਾਈ ਸਕੂਲ ਆ, ਉਹਦੀ ਵੀ ਬਿਲਡਿੰਗ ਵੀ ਵਧੀਆ ਤੇ ਉੱਥੇ ਸਾਰਾ ਕੁਝ ਵਧੀਆ।
ਹਾਂਜੀ, ਹਾਂਜੀ।
ਤੇ ਇੱਥੇ ਜਿਹੜਾ ਆਪਣਾ ਪ੍ਰਾਇਮਰੀ ਸਕੂਲ ਆ, ਇਹਦਾ ਸਟਾਫ ਬਹੁਤ ਵਧੀਆ।
ਜੀ।
ਤੇ ਬੱਚਿਆਂ ਨੂੰ ਵਧੀਆ ਸੇਧ ਦੇ ਰਿਹਾ, ਹਾਂਜੀ। ਸਿੱਖਿਆ ਦੇ ਰਿਹਾ। ਔਰ ਜਿਹੜਾ ਫਿਜ਼ੀਕਲੀ ਆ, ਜਿਵੇਂ ਆ ਮੈਡਮ ਨਾਲ ਗੱਲ ਹੋ ਰਹੀ ਸੀ, ਸਾਡੀ ਮਾਸਟਰ ਜੀ ਨਾਲ ਵੀ ਗੱਲ ਹੋਈ ਸੀ।
ਜੀ। ਜੀ।
ਤੇ ਸੈਂਟਰ ਦੇ ਵਿੱਚੋਂ ਆਪਣੇ ਪਿੰਡ ਦੇ ਬੱਚੇ ਪਹਿਲੇ ਸਥਾਨ ਤੇ ਆਏ ਆ।
ਹਾਂਜੀ, ਕਬੱਡੀ ਦੇ ਵਿੱਚ।
ਕਬੱਡੀ ਦੇ ਵਿੱਚ।
ਜੀ।
ਤੇ ਅੱਜ ਵੀ ਮੈਡਮ ਜੀ ਦੱਸ ਰਹੇ ਸੀ ਵੀ ਅੱਜ ਵੀ ਪੰਜ ਸੱਤ ਬੱਚੇ ਗਏ ਹੋਏ ਆ।
ਠੀਕ ਹੈ।
ਤੇ ਇੱਥੇ ਨਾ ਆਪਣੀ 5000 ਲਗਭਗ ਆਬਾਦੀ ਹੈਗੀ ਹੈ ਪਿੰਡ ਦੀ।
ਜੀ ਜੀ।
ਤੇ ਇੱਥੇ ਪੱਖਿਆਂ ਦੀ ਜ਼ਰੂਰਤ ਸੀ ਤੇ ਇਹਦਾ ਸਾਨੂੰ ਪਤਾ ਕਿੱਥੋਂ ਲੱਗਿਆ? ਭੁੱਚੋ ਕਲਾਂ ਤੋਂ।
ਭੁੱਚੋ ਕਲਾਂ ਤੋਂ।
ਇਸ ਚੀਜ਼ ਦਾ ਸਾਨੂੰ ਅਫਸੋਸ ਜਿਹਾ ਹੋਇਆ ਤੇ ਵੀ ਯਾਰ ਆਪਣੇ ਪਿੰਡ ਦੀ ਇੰਨੀ ਆਬਾਦੀ ਆ ਤੇ ਆਪਾਂ ਇੱਕ 10 ਪੱਖਿਆਂ ਦੀ ਨਹੀਂ ਅਰੇਂਜਮੈਂਟ ਕਰ ਸਕਦੇ।
ਜੀ ਜੀ।
ਵੀ ਜੇ ਆਪਾਂ ਬੂੰਦ ਬੂੰਦ ਨਾਲ ਘੜਾ ਭਰ ਸਕਦਾ, ਜੇ 100-100 ਰੁਪਈਆ ਵੀ ਪਾ ਲਈਏ ਤਾਂ ਏਸੀ ਵੀ ਲੱਗ ਸਕਦਾ, ਕਹਿਣ ਦਾ ਭਾਵ।
ਬਿਲਕੁਲ, ਬਿਲਕੁਲ ਸਹੀ ਗੱਲ ਹੈ।
ਤੇ ਜਿਹੜਾ ਅਸੀਂ ਮੰਨ ਲਓ ਵੀ ਮੈਂ ਇਹ ਨਹੀਂ ਕਹਿੰਦਾ ਵੀ ਗੁਰਦੁਆਰੇ, ਮੰਦਿਰ ਜਾਂ ਮਸੀਤਾਂ ਕੋਈ ਮਾੜੀਆਂ, ਹਾਂਜੀ। ਵੀ ਜਿਹੜੀ ਚੀਜ਼ ਬਣ ਗਈ ਪ੍ਰੋਪਰ, ਉਹ ਠੀਕ ਆ, ਉੱਥੋਂ ਆਪਾਂ ਰੁਝਾਨ ਘਟਾ ਕੇ ਆਪਾਂ ਸਕੂਲ ਵੱਲ ਨੂੰ ਰੁਝਾਨ ਦਈਏ।
ਜੀ। ਸਭ ਤੋਂ ਪਹਿਲਾਂ ਗੁਰਦੁਆਰਾ ਇੱਥੋਂ ਹੀ ਸ਼ੁਰੂ ਹੁੰਦਾ ਹੈ।
ਹਾਂਜੀ, ਵੀ ਇੱਥੋਂ ਸਾਨੂੰ ਸਿੱਖਿਆ ਮਿਲਣੀ ਆ। ਆਪਣੇ ਮਾਂ-ਬਾਪ ਨੇ ਜਨਮ ਦਿੱਤਾ ਹੈ, ਇਹ ਜਿਵੇਂ ਟੀਚਰ ਆ, ਇਹਨਾਂ ਨੇ ਸਾਨੂੰ ਅੱਗੇ ਵਾਲੀ ਸਿੱਖਿਆ ਜ਼ਿੰਦਗੀ ਬਾਰੇ ਇਹਨਾਂ ਨੇ ਸਿਖਾਉਣਾ ਹੈ।
ਜੀ।
ਇਹ ਸਕੂਲ ਦੇ ਵਿੱਚੋਂ ਆਪਣਾ ਭਵਿੱਖ ਨਿਕਲਣਾ।
ਜੀ।
ਮੇਰੀ ਬੇਨਤੀ ਇਹੀ ਹੈ, ਵੀ ਜਿਹੜੇ ਵੀ ਭਰਾ ਸਾਡੇ ਨਾਲ ਜੁੜੇ ਹੋਏ ਆ ਜਾਂ ਸਾਡੇ ਪਿੰਡ ਦੇ NRI ਆ ਜਾਂ ਬਾਹਰ ਬੈਠੇ ਵੀ ਦੋਸਤ ਮਿੱਤਰ ਆ, ਵੀ ਵੱਖ-ਵੱਖ ਕਿਤੇ ਵੀ ਬੈਠੇ ਨੇ, ਉਹਨਾਂ ਨੂੰ ਇਹੀ ਬੇਨਤੀ ਹੈ ਵੀ ਆਪਣੇ ਸਕੂਲ ਦੀ ਜਿਹੜੀ ਹਾਲਤ ਆ ਥੋੜ੍ਹੀ ਖਸਤਾ ਪ੍ਰਾਇਮਰੀ ਸਕੂਲ ਦੀ।
ਹਾਂਜੀ। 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 ਜੀ।
ਇਹਦੇ ਲਈ ਮਾੜਾ ਜਿਹਾ ਵੱਧ ਚੜ੍ਹ ਕੇ ਅੱਗੇ ਆਓ।
ਹਾਂਜੀ।
ਜਿਵੇਂ ਅਸੀਂ ਆ ਇੱਕ ਗਰੁੱਪ ਦੇ ਵਿੱਚ ਹੀ ਬੋਲਿਆ ਸੀ।
ਹਾਂਜੀ।
ਜਿਵੇਂ ਇਹ ਖੜੇ ਨੇ ਅੰਕਲ, ਇਹਨਾਂ ਦੇ ਬੇਟਾ ਜਗਸੀਰ ਸਿੰਘ, ਉਹਨਾਂ ਨੇ ਫੋਨ ਕਰਤਾ ਜੀ।
ਜੀ, ਜੀ।
ਇੱਕ ਦੋ ਬੰਦੇ ਹੋਰ ਨੇ, ਉਹਨਾਂ ਨੇ ਮੈਨੂੰ ਨਾਂ ਲੈਣ ਤੋਂ ਮਨਾ ਕੀਤਾ ਹੋਇਆ।
ਜੀ।
ਉਹਨਾਂ ਦੇ ਬਕਾਇਦਾ ਕਾਲ ਆ ਗਈ ਸੀ ਜਦੋਂ ਗਰੁੱਪ 'ਚ ਬੋਲਤਾ ਸੀ, ਸਾਡੇ ਘਰੋਂ ਪੈਸੇ ਫੜ ਕੇ ਪਿੰਡ ਬੇਸ ਤੇ, ਹਨਾ, ਧਾਰਮਿਕ ਜਿਹੜੀਆਂ ਗੱਲਾਂ ਉਹਨਾਂ ਤੋਂ ਉੱਪਰ ਉੱਠ ਕੇ ਵੀ ਇਹਨਾਂ ਬੱਚਿਆਂ ਨੂੰ, ਬੱਚਾ ਇੱਕ ਰੱਬ ਦਾ ਰੂਪ ਹੈ, ਇਹਨਾਂ ਦੇ ਲਈ ਅੱਗੇ ਉੱਠ ਕੇ ਆਓ ਤੇ ਆਪਾਂ ਜਿਹੜਾ ਆਪਣਾ ਸਕੂਲ ਹੈ ਉਹਨੂੰ ਚੰਗਾ ਬਣਾਈਏ।
ਹਾਂਜੀ। ਹਾਂਜੀ।
ਆਪਣੇ ਬੱਚੇ ਇਹਨਾਂ ਦੇ ਵਿੱਚੋਂ ਹੀ ਅੱਗੇ IPS ਅਫਸਰ ਜਾਂ ਕਿਤੇ ਵੀ ਮਤਲਬ ਕੋਈ ਕੰਮ ਸਿੱਖ ਕੇ ਕੋਈ ਕੰਮ ਕਰ ਰਿਹਾ, ਬੇਸ਼ੱਕ ਕੋਈ ਦਿਹਾੜੀ ਕਰ ਰਿਹਾ, ਬੇਸ਼ੱਕ ਕੋਈ ਕਿਤੇ ਵੀ ਕੈਟਾਗਰੀ 'ਚ ਹੈ, ਕੋਈ ਟੀਚਰ ਲੱਗ ਗਿਆ, ਹਨਾ।
ਹਾਂਜੀ। ਹਾਂਜੀ। ਕੋਈ ਵੀ ਕੰਮ ਤੋਂ ਪਹਿਲਾਂ ਆਪਾਂ ਨੂੰ ਪੜ੍ਹਾਈ ਜ਼ਰੂਰੀ ਹੈ।
ਉਹ ਇੱਥੋਂ ਹੀ ਇੱਥੋਂ ਹੀ ਗਿਆ ਉਹ ਪੜ੍ਹ ਕੇ ਇਸ ਸਕੂਲ ਦੇ ਵਿੱਚੋਂ।
ਹਾਂ, ਬਿਲਕੁਲ ਬਿਲਕੁਲ।
ਅਸੀਂ ਵੀ ਖੁਦ ਆਹ ਜਿਹੜੀ ਬਿਲਡਿੰਗ ਹੈ, ਅੰਕਲ ਖੜੇ ਆ, ਇਹ ਵੀ ਸ਼ਾਇਦ ਇਹਦੇ ਵਿੱਚ ਹੀ ਪੜ੍ਹੇ ਹੋਣਗੇ।
ਜੀ।
ਤੇ ਮੰਨ ਕੇ ਕਹਿਣ ਦਾ ਭਾਵ ਮੇਰਾ ਇਹ ਆ ਵੀ ਆਪਾਂ ਨੂੰ ਜਿਹੜਾ ਪ੍ਰਾਇਮਰੀ ਸਕੂਲ ਹੈ ਇਹਦੇ ਵੱਲ ਬਹੁਤ ਜ਼ਿਆਦਾ ਜ਼ਰੂਰਤ ਹੈ ਇਸ ਟਾਈਮ ਇਧਰ ਝਾਕਣ ਦੀ, ਕਿਉਂਕਿ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ।
ਬਿਲਕੁਲ ਬਿਲਕੁਲ। ਹਾਂਜੀ। ਹਾਂਜੀ।
ਧੰਨਵਾਦ ਹੈ ਜੀ। ਅੱਗੇ ਮੈਡਮ ਜੀ।
ਹਾਂਜੀ, ਤੇ ਟੀਚਰ ਸਾਹਿਬਾਨ ਨੇ ਆਪਣੇ ਇੱਧਰ। ਤੇ ਮੈਡਮ ਜੀ, ਕਿਵੇਂ ਲੱਗਿਆ ਤੁਹਾਨੂੰ ਜੀ, ਪੱਖੇ ਆ ਗਏ ਨੇ ਅੱਜ ਆਪਣੇ?
ਸਾਨੂੰ ਬਾਈ ਜੀ ਇੱਥੇ ਨਾ ਗਰਮੀ ਦੇ ਵਿੱਚ ਇਸ ਪੱਖਿਆਂ ਦੀ ਮਤਲਬ ਘਾਟ ਮਹਿਸੂਸ ਹੋ ਰਹੀ ਸੀਗੀ।
ਹਾਂਜੀ।
ਤੇ ਜਦੋਂ ਸਾਨੂੰ ਹੁਣ ਪੱਖੇ ਮਿਲੇ ਹੈ ਜੀ, ਪਹਿਲੀ ਗੱਲ ਤਾਂ ਅਸੀਂ ਜੀ ਸਮੂਹ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਜੀ।
ਸਾਨੂੰ ਪੱਖਿਆਂ ਦੀ ਮਤਲਬ ਜਿਹੜੀ ਸਾਡੀ ਸਮੱਸਿਆ ਸੀ, ਜਿਹੜੀ ਘਾਟ ਸੀ ਸਾਡੀ, ਉਹ ਪੂਰੀ ਹੋ ਗਈ ਆ।
ਜੀ।
ਤੇ ਗਰਮੀ ਦੇ ਵਿੱਚ ਸਾਨੂੰ ਜ਼ਿਆਦਾ ਦਿੱਕਤ ਆ ਰਹੀ ਸੀ ਇਹ ਪੱਖਿਆਂ ਦੀ ਜੀ।
ਹਾਂਜੀ, ਔਖਾ ਹੋ ਜਾਂਦਾ, ਗਰਮੀ ਹੈ ਜ਼ਿਆਦਾ ਬੱਚਿਆਂ ਨੂੰ ਵੀ।
ਹਾਂਜੀ, ਹਾਂਜੀ ਹਾਂਜੀ, ਵੀ ਇੱਕ ਕਲਾਸ ਦੇ ਵਿੱਚ 40-40 ਬੱਚੇ ਬੈਠਣੇ ਤੇ ਪੱਖੇ ਦੋ ਮਤਲਬ ਚੱਲ ਵੀ ਜਿਵੇਂ ਘੱਟ ਰਹੇ ਸੀਗੇ ਪੁਰਾਣੇ ਸੀ।
ਹਾਂਜੀ।
ਹਾਂਜੀ, ਹਾਂਜੀ, ਸਾਨੂੰ ਬਹੁਤ ਖੁਸ਼ੀ ਹੋਈ ਹੈ ਜੀ।
ਤੇ ਬਾਈ ਜੀ ਤੁਸੀਂ ਵੀ ਜਿਹੜਾ ਬੰਦੇ ਵੀ, ਹਾਂਜੀ ਹਾਂਜੀ, ਜੋ ਵੀ ਬੰਦੇ ਤੁਸੀਂ ਦੇਖ ਰਹੇ ਹੋ ਹਨਾ ਬਾਈ ਜੀ, ਤਾਂ ਹੈਲਪ ਜ਼ਰੂਰ ਕਰਿਆ ਕਰੋ, ਕਿਉਂਕਿ ਗਰਮੀਆਂ ਦੇ ਵਿੱਚ ਆਪਾਂ ਏਸੀ ਲਾ ਕੇ ਬਹਿ ਜਾਂਦੇ ਤੇ ਸਕੂਲਾਂ 'ਚ ਤਾਂ ਆਪਾਂ ਨੂੰ ਇਹ ਹੁੰਦਾ ਵੀ ਜਿੰਨਾ ਹੋ ਸਕੇ ਆਪਾਂ ਹੀ ਏਸੀ ਲਾਉਣੇ ਆ ਹਨਾ।
ਹਾਂਜੀ ਹਾਂਜੀ।
ਪੱਖਾ ਉਹਨਾਂ ਦੇ ਜਦੋਂ ਪੱਖਾ ਨਾ ਹੋਵੇ ਤੇ ਪੱਖਾ ਲੱਗ ਜੇ, ਉਹ ਏਸੀ ਤੋਂ ਘੱਟ ਨਹੀਂ ਰਹਿੰਦਾ ਹਨਾ। ਠੀਕ ਹੈ ਜੀ, ਧੰਨਵਾਦ ਆ ਬਾਈ ਸਾਰਿਆਂ ਦਾ ਜੀ।